ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਦੇਖੋ, ਮੈਂ ਜਿਵੇਂ ਪਹਿਲਾਂ ਵੀ ਕਿਹਾ ਹੈ ਕਿ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੀ ਬਖਸ਼ਿਸ਼ ਕੀਤਾ ਹੋਇਆ ਅਕਾਲ ਤਖਤ ਦਾ ਜੋ ਵੀ ਸਿੰਘ ਸਾਹਿਬ ਦਾ ਹੁਕਮ ਹੈ, ਉਹ ਸਾਡੇ ਲਈ ਇਲਾਹੀ ਹੁਕਮ ਹੈ। ਉਹ ਇਸ ਲਈ ਉਸ ਨੂੰ ਮੰਨਣਾ, ਉਸ ਨੂੰ ਪ੍ਰਵਾਨ ਚੜਾਉਣਾ, ਇਹ ਸਾਡੇ ਸਾਰਿਆਂ ਦਾ ਧਰਮ ਹੈ, ਡਿਊਟੀ ਹੈ। ਇਸ ਲਈ ਸਿੰਘ ਸਾਹਿਬ ਵੱਲੋਂ ਉਸ ਦਿਨ ਪਿੱਛੇ ਫੈਸਲਾ ਸੁਣਾਇਆ ਗਿਆ ਕਿ ਜਿਹੜੇ ਉਸ ਵੇਲੇ ਦੇ ਕੋਰ ਕਮੇਟੀ ਦੇ ਮੈਂਬਰ ਸਨ ਸਾਰੇ, ਭਾਵੇਂ ਉਹਨਾਂ ਨੇ ਮੁਖਾਲਫਤ ਕੀਤੀ ਹੈ ਜਾਂ ਨਹੀਂ ਉਸ ਵੇਲੇ ਕੀਤੀ, ਉਹਨਾਂ ਨੇ ਕੋਈ ਰਾਈਟਿੰਗ ਨੋਟ ਨਹੀਂ ਦਿੱਤਾ, ਇਸ ਲਈ ਕੋਰ ਕਮੇਟੀ ਵੀ ਸਾਰੀ ਉਹਦੀ ਜ਼ਿੰਮੇਵਾਰ ਹੈ। ਜਿੰਨੇ ਅਸੀਂ ਮੈਂਬਰ ਹਾਜ਼ਰ ਸਾਂ, ਜਿਹੜੇ ਗੁਰਸਿੱਖ ਸੀ, ਮਤਲਬ ਸਿੱਖ ਸਨ ਜਿਹੜੇ, ਜਿਹੜਾ ਕੋਈ ਦਾੜ੍ਹੀ ਕੱਟੀ ਵਾਲਾ ਸੀ ਜਾਂ ਦਾੜ੍ਹੀ ਰੰਗੀ ਵਾਲਾ ਸੀ, ਉਹਨੂੰ ਸਿੰਘ ਸਾਹਿਬ ਵੱਲੋਂ ਉੱਥੇ ਹਾਜ਼ਰ ਹੋਣ ਲਈ ਨਹੀਂ ਅਲਾਉ ਕੀਤਾ। ਤੋ ਅਸੀਂ ਸਾਰੇ ਜਿੰਨੇ ਸੀ ਕੋਰ ਕਮੇਟੀ ਦੇ ਮੈਂਬਰ, ਜਿੰਨੇ ਕੁ ਦਿਨ ਆਏ ਸੀ, ਅਸੀਂ ਸਾਰਿਆਂ ਨੇ ਜੋ ਸਿੰਘ ਸਾਹਿਬ ਨੇ, ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬ ਨੇ ਜੋ ਵੀ ਸਾਨੂੰ ਹੁਕਮ ਕੀਤਾ, ਮੈਂ ਸ੍ਰੀ ਗੁਰਦੁਆਰਾ ਸਾਹਿਬ ਆਲਮਗੀਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਹੈ ਜਿਹਨਾਂ ਨੂੰ, ਉੱਥੇ ਬਕਾਇਦਾ ਦਿੱਤੇ ਹੋਏ ਹੁਕਮਾਂ ਦੇ ਅਨੁਸਾਰ ਉਹਨੇ ਦਿਨ ਉੱਥੇ ਸੇਵਾ ਕਰਕੇ ਮੈਂ ਉਹ ਆਪਣਾ ਉਹਨਾਂ ਕੋਲੋਂ, ਗੁਰਦੁਆਰਾ ਸਾਹਿਬ ਦੇ ਮੈਨੇਜਰ ਸਾਹਿਬ ਕੋਲੋਂ ਪੱਤਰ ਵੀ ਆਪਣੀ ਹਾਜ਼ਰੀ ਦਾ, ਸੇਵਾ ਕਰਨ ਦਾ ਲਿਆ ਕੇ ਦਫ਼ਤਰ 'ਚ ਭੇਟ ਕੀਤਾ। ਤੋ ਇਸ ਲਈ ਮੇਰਾ ਸਮਝਣਾ ਕਿ ਜੋ ਮੈਂ ਪਹਿਲੇ ਕਿਹਾ ਹੈ ਕਿ ਸਾਡੇ ਲਈ, ਸਿੱਖ ਕੌਮ ਲਈ, ਔਰ ਖਾਸ ਕਰਕੇ ਮੈਂ ਵੀ ਗੱਲ ਕਵਾਂ ਕਿ ਜਿਸ ਨੇ ਬਤੌਰ ਸਿੱਖ ਪੋਲੀਟੀਸ਼ਨ ਪੋਲੀਟਿਕਸ ਵਿੱਚ ਜੀਣਾ ਹੈ, ਉਹਨੂੰ ਭਾਈ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ, ਅਕਾਲ ਤਖਤ ਅਕਾਲ ਤਖਤ ਸਾਹਿਬ ਨੂੰ ਸੁਪਰੀਮ ਮੰਨਣਾ ਹੀ ਪਏਗਾ।
ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਆਦੇਸ਼ ਕੀਤਾ ਹੈ ਕਿ ਸਾਰੇ ਅਕਾਲੀ ਇੱਕ ਮੰਚ ਤੇ ਇਕੱਠੇ ਹੋ ਨਵਾਂ ਅਕਾਲੀ ਦਲ ਦਾ ਗਠਨ ਕੀਤਾ ਜਾਵੇ। ਕੀ ਕਹਿਣਾ ਚਾਹੁੰਦੇ?
ਦੇਖੋ, ਇਹ ਤਾਂ ਹੁਣ ਅਕਾਲੀ ਦਲਾਂ ਤੇ ਨਿਰਭਰ ਹੈ। ਐਵੇਂ ਮੈਂ ਗੱਲ ਕਹਾਂ ਅਕਾਲੀ ਦਲ ਇਕੱਠੇ ਹੁੰਦੇ ਆ, ਨਹੀਂ ਹੁੰਦੇ, ਲੇਕਿਨ ਕੌਮ ਦਾ ਭਲਾ ਇਸੇ ਗੱਲ ਵਿੱਚ ਹੀ ਹੈ ਕਿ ਉਹ ਇਕੱਠੇ ਹੋ ਜਾਣ, ਮੈਂ ਇਹ ਕਹਿਣਾ ਚਾਹੁੰਦਾ।
ਕਿਸਾਨਾਂ ਵੱਲੋਂ ਆਪਣੀ ਮੰਗਾਂ ਨੂੰ ਲੈ ਕੇ ਧਰਨਾ ਲਾਇਆ ਜਾ ਰਿਹਾ ਹੈ। ਲੋਕਾਂ ਦੀ ਮੰਗ ਹੈ ਕਿ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਹੀ ਕਿਸਾਨਾਂ ਦੀਆਂ ਮੁਸ਼ਕਲਾਂ ਹੱਲ ਕੀਤੀਆਂ ਜਾਂਦੀਆਂ, ਇਹਦੇ ਬਾਰੇ ਕੀ ਕਹਿਣਾ?
ਦੇਖੋ ਦੇਖੋ, ਮੈਂ ਇੱਕ ਬੇਨਤੀ ਕਰਾਂ, ਕਦੇ ਵਕਤ ਸੀ ਜਦੋਂ ਹਿੰਦੁਸਤਾਨ ਦੇ ਲੀਡਰ ਜਦੋਂ ਬਾਹਰ ਕਿਤੇ ਜਾਂਦੇ ਸੀ ਨਾ, ਇਹ ਮੈਂ ਛਿਆਸੀ ਸਤਵੰਜਾ ਤੋਂ ਪਹਿਲਾਂ ਦੀ ਗੱਲ ਕਰਦਾ, ਜਦੋਂ ਬਾਹਰ ਕੋਈ ਵੀ ਦੇਸ਼ ਦਾ ਪੋਲੀਟੀਸ਼ੀਅਨ ਬਾਹਰ ਜਾਂਦਾ ਸੀ ਤੇ ਉਹਦੀ ਮੰਗ ਪਹਿਲੀ ਹੁੰਦੀ ਸੀ, ਜਿਵੇਂ ਕੋਈ ਹੱਥ ਵਿੱਚ ਠੂਠਾ ਲੈ ਕੇ ਜਾਂਦਾ ਨਾ ਮੰਗਣ, ਇਸ ਤਰ੍ਹਾਂ ਬਾਹਰਲੇ ਮੁਲਕਾਂ ਵਿੱਚ ਸਾਡੇ ਜਦੋਂ ਲੀਡਰ ਕੋਈ ਜਾਂਦੇ ਸੀ, ਉਹਨਾਂ ਦੀ ਪਹਿਲੀ ਮੰਗ ਸੀ ਕਿ ਸਾਡਾ ਦੇਸ਼ ਭੁੱਖਾ ਮਰ ਰਿਹਾ ਕਣਕ ਤੋਂ, ਅੰਨ ਤੋਂ, ਇਸ ਕਰਕੇ ਸਾਨੂੰ ਤੁਸੀਂ ਅਨਾਜ ਦਿਓ।
ਔਰ ਅਮਰੀਕਾ ਵਰਗੇ ਮੁਲਕਾਂ ਨੇ ਉਹ ਕਣਕ ਇਹਨਾਂ ਨੂੰ ਦਿੱਤੀ ਜਿਹੜੀ ਸਮੁੰਦਰ ਵਿੱਚ ਉਹ ਸੁੱਟਦੇ ਹੁੰਦੇ ਸਨ। ਇਸ ਲਈ Punjab ਦੇ ਕਿਸਾਨ ਨੇ ਦਿਨ ਰਾਤ ਇੱਕ ਕਰਕੇ, Punjab ਦੇ ਕਿਸਾਨ ਨੇ ਇੰਨੀ ਮਿਹਨਤ ਕੀਤੀ, ਇੰਨੀ ਮਿਹਨਤ ਕੀਤੀ ਕਿ ਉਹਨੇ ਸਿਰਫ ਦੇਸ਼ ਦੇ ਲੋਕਾਂ ਦਾ ਢਿੱਡ ਭਰਨ ਜੋਗਾ ਅਨਾਜ ਨਹੀਂ ਪੈਦਾ ਕੀਤਾ, ਬਲਕਿ ਅੱਜ ਦੇਸ਼ ਨੂੰ ਇਸ ਕਦਰ ਬਣਾ ਦਿੱਤਾ ਕਿ ਦੁਨੀਆ ਦੇ ਬਾਹਰਲੇ ਮੁਲਕਾਂ ਨੂੰ ਵੀ ਉਹ ਸਪਲਾਈ ਅੰਨ ਕਰ ਸਕਦੇ ਨੇ। ਤੋ ਇਸ ਲਈ ਮੈਂ ਸਮਝਦਾ ਕਿਸਾਨਾਂ ਦੇ ਵੱਲ ਉਚੇਚੇ ਤੌਰ ਤੇ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ। ਔਰ Punjab ਦੀ ਸਾਰੀ ਇਕਾਨਮੀ ਦਾ ਜੋ ਬੇਸ ਹੈ, ਉਹ ਕੇਵਲ ਤਾਂ ਕੇਵਲ ਜਿਹੜਾ, ਮੈਂ ਇਹ ਤਾਂ ਨਹੀਂ ਕਹਿੰਦਾ ਵੀ ਕੇਵਲ ਤੇ ਕੇਵਲ, ਲੇਕਿਨ ਮੈਂ ਸਮਝਦਾ ਕਿ ਇਹ ਕਾ- ਪ- Punjab ਦੀ ਇਕਾਨਮੀ ਦਾ ਜਿਹੜਾ, ਜਿਹਦਾ ਦੇਸ਼ ਦੇ ਉੱਪਰ ਬਹੁਤ ਭਾਰੀ ਅਸਰ ਆ, ਬੇਸ ਜਿਹੜਾ Punjab ਦਾ ਉਹ ਇਕਾਨਮੀ ਦੀ ਐਗਰੀਕਲਚਰ ਹੀ ਹੈ। ਤੇ ਜੇ ਐਗਰੀਕਲਚਰ Punjab 'ਚ ਤਬਾਹ ਹੋ ਗਈ, ਐਗਰੀਕਲਚਰ ਦਾ ਕਿਸਾਨ ਨੂੰ ਸਹੀ ਮੁੱਲ ਨਾ ਮਿਲਿਆ, ਤਾਂ ਮੈਂ ਸਮਝਦਾ ਕਿ ਸਰਕਾਰ ਨੂੰ ਇਹ ਮੰਨ ਲੈਣੀ ਚਾਹੀਦੀ ਉਹਨਾਂ ਦੀ ਮੰਗ ਹੈ। ਕੋਈ ਵੱਡੀ ਮੰਗ ਵੀ ਨਹੀਂ ਕਿ ਜਿਹੜਾ ਮਤਲਬ ਇਹ ਮਿਨੀਮਮ ਸਪੋਰਟ ਪ੍ਰਾਈਸ ਦੇਣਾ, ਇਹ ਆਪਣੇ ਮਿਹਨਤ ਰਿਪੋਰਟ ਨੂੰ ਉਹਨੂੰ
ਐਮਐਸਸੀ
ਅਮ, ਉਹਦਾ ਮੈਨੂੰ ਐਨ ਐਸ ਪੀ ਨਹੀਂ, ਉਹਨਾਂ ਦੀ ਰਿਪੋਰਟ ਹੈ, ਆਪਣੇ ਸਵਾਮੀਨਾਥਨ ਜੀ ਦੀ ਰਿਪੋਰਟ ਨੂੰ ਮੰਨ ਲੈਣਾ ਚਾਹੀਦਾ ਹੈ, ਮੇਰੀ ਰਾਏ ਹੈ।
ਐਮਐਸਪੀ ਸਵਾਮੀਨਾਥਨ।
ਕਿਉਂਕਿ ਇਹਦੇ ਨਾਲ ਹੀ Punjab ਦਾ ਭਲਾ, ਇਹਦੇ ਨਾਲ ਹੀ, ਜੇ ਮੈਂ ਖੁੱਲ੍ਹੇ ਤੌਰ ਤੇ ਕਹਾਂ ਕਿ ਦੇਸ਼ ਦਾ ਵੀ ਇਹਦੇ ਨਾਲ ਹੀ ਭਲਾ। ਜੇ Punjab ਦਾ ਕਿਸਾਨ ਭੁੱਖਾ ਮਰਦਾ, ਸਮਝੋ ਦੇਸ਼ ਦਾ ਮਾੜਾ ਹਾਲ ਹੋਵੇਗਾ।
ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਬੀਬੀ ਜਗੀਰ ਕੌਰ ਬਾਰੇ ਟਿੱਪਣੀ ਕੀਤੀ ਹੈ, ਉਹਨਾਂ ਨੂੰ ਮਹਿਲਾ ਕਮਿਸ਼ਨ ਵੱਲੋਂ ਨੋਟਿਸ ਵੀ ਆਇਆ ਹੈ। ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਮੈਂ ਸਮਝਦਾ ਕਿ ਬਲਕਿ ਦੁਨੀਆ ਤਾਂ ਬਹੁਤ ਅੱਗੇ ਲੰਘ ਗਈ ਆ। ਦੁਨੀਆ ਤੇ ਔਰਤ ਜਾਤ ਦੀ, ਮੈਨੂੰ ਬਤੌਰ ਡਿਪਟੀ ਸਪੀਕਰ ਦੇ, Punjab ਦੇ ਸਪੀਕਰ ਦੇ, ਮੈਂ ਦਸ ਸਾਲ ਸਪੀਕਰ ਵੀ ਰਿਹਾ Punjab ਵਿਧਾਨ ਸਭਾ ਦਾ ਔਰ ਦੇਸ਼ ਦਾ ਡਿਪਟੀ ਸਪੀਕਰ ਵੀ ਰਹਿਣ ਦਾ ਮੌਕਾ ਮਿਲਿਆ ਮੈਨੂੰ ਪੰਜ ਸਾਲ, ਔਰ ਬਾਹਰ ਕਾਨਫਰੰਸਾਂ ਵਿੱਚ ਜਾਣ ਦਾ ਵੀ, ਬੋਲਣ ਦਾ ਵੀ ਮੌਕਾ ਮਿਲਿਆ। ਤੋ ਉਹ ਮੈਂ ਵੇਖਿਆ ਦੁਨੀਆ ਦੇ ਜਿੰਨੇ ਬਾਹਰਲੇ ਮੁਲਕ ਨੇ, ਉਹ ਵੱਧ ਤੋਂ ਵੱਧ ਅਧਿਕਾਰ ਜਿਹੜੇ ਨੇ ਉਹ ਔਰਤ ਜਾਤ ਨੂੰ ਦੇ ਰਹੇ ਨੇ। ਇੱਥੋਂ ਤੱਕ ਰਾਜਨੀਤਿਕ, ਤੁਸੀਂ ਸੁਣ ਕੇ ਹੈਰਾਨ ਹੋਵੋਗੇ, ਕਈ ਮੁਲਕਾਂ 'ਚ ਰਾਜਨੀਤਿਕ ਬਿਲਕੁਲ ਬਰਾਬਰਤਾ ਤੋਂ ਵੀ ਵੱਧ ਹੀ ਹੋਊ, ਘੱਟ ਨਹੀਂ ਹੋਊ ਇਹਨਾਂ ਦੀ ਰਿਪਰੈਜ਼ੈਂਟੇਸ਼ਨ ਉਹਨਾਂ ਦੀਆਂ ਅਸੈਂਬਲੀਆਂ 'ਚ, ਉਹਨਾਂ ਦੀਆਂ ਪਾਰਲੀਮੈਂਟ ਵਿੱਚ। ਇਸ ਲਈ ਦੁਨੀਆ ਜਦ ਬਰਾਬਰਤਾ ਦੇਣ ਡਈ ਹੈ ਤੇ ਭਾਈ ਸਾਡੇ ਤੇ ਗੁਰੂ ਨਾਨਕ ਸਾਹਿਬ ਨੇ ਸਾਢੇ ਪੰਜ ਸੌ ਛੇ ਸੌ ਸਾਲ ਪਹਿਲੋਂ ਕਿਹਾ ਸੀ, ਮਾਨਸ ਕੀ ਜਾਤ ਸਭ ਏਕ ਹੈ ਪਹਿਚਾਨਬੋ, ਜਿੱਥੇ ਸੰਦੇਸ਼ ਦਿੱਤਾ ਬਰਾਬਰਤਾ ਲਈ, ਉੱਥੇ ਉਹਨਾਂ ਨੇ ਇਹ ਵੀ ਕਿਹਾ ਸੀ ਕਿ ਜਿਹੜੇ ਬੱਚੀਆਂ ਨੇ, ਸੋ ਕਿਉ ਮੰਦਾ ਆਖੀਐ ਜਿਤ ਜਮੇ ਰਾਜਾਨ। ਇਸ ਲਈ ਜੇ ਮੈਂ ਸਮਝਣਾ ਕਿ ਜੇ ਧਾਮੀ ਸਾਹਿਬ ਨੇ ਗੱਲ ਕਹੀ ਹੈ ਤੇ ਇਹ ਮੰਦਭਾਗੀ ਹੈ, ਇਹਨੂੰ ਨਿੰਦਣਾ ਚਾਹੀਦਾ। ਔਰ ਮੈਂ ਸਮਝਣਾ ਕਿ ਆਪਣੇ ਪ੍ਰਧਾਨ ਜੀ ਨੂੰ ਉਹਨਾਂ ਨੂੰ ਬੜੇ ਖੁੱਲ੍ਹੇ ਦਿਲ ਨਾਲ ਮਾਫੀ ਮੰਗ ਲੈਣੀ ਚਾਹੀਦੀ ਆ ਭੈਣ ਜੀ ਕੋਲੋਂ। ਆਫਟਰ ਆਲ ਉਹ ਵੀ ਇੱਕ ਸਾਬਕਾ ਪ੍ਰਧਾਨ ਹੈ ਔਰ ਇੱਕ ਇਨਸਾਨ ਹੈ। ਹਰ ਇਨਸਾਨ, ਚਾਹੇ ਕੋਈ ਔਰਤ ਹੈ ਚਾਹੇ ਕੋਈ ਮਰਦ ਹੈ, ਉਹ ਮਾਣ ਸਤਿਕਾਰ ਇੱਜ਼ਤ ਤੇ ਰੱਖਦਾ ਦੁਨੀਆ 'ਚ। ਇਸ ਲਈ ਧਾਮੀ ਸਾਹਿਬ ਨੂੰ ਇੱਕ ਤਾਂ ਮੈਂ ਸਮਝਦਾ ਕਿ ਉਹਨਾਂ ਨੂੰ ਬੜਾ ਮਾੜਾ ਕੰਮ ਕੀਤਾ, ਇਹਨੂੰ ਨਿੰਦਦਾ ਮੈਂ, ਤੇ ਮੈਂ ਸਮਝਦਾ ਕਿ ਉਹਨਾਂ ਨੂੰ ਉਹਦੇ ਕੋਲੋਂ, ਭੈਣ ਜੀ ਕੋਲੋਂ ਮਾਫੀ ਮੰਗ ਲੈਣੀ ਚਾਹੀਦੀ ਹੈ।
ਕੁਝ ਸਿੱਖ ਜਥੇਬੰਦੀਆਂ ਨੇ ਅਸਤੀਫੇ ਦੀ ਮੰਗ ਕੀਤੀ, ਕਿਵੇਂ ਦੇਖਦੇ ਹੋ?
ਇਹ ਪਾਰਟੀ ਦਾ ਉਹਨਾਂ ਦਾ ਮਸਲਾ, ਮੈਂ ਮੈਂ ਕਹਾਂ ਮੈਂ ਘੜੰਮ ਚੌਧਰੀ ਬਣਾ, ਉਹਦੀ ਗੱਲ ਨਹੀਂ ਬਣਦੀ। ਪਾਰਟੀ ਤੋਂ ਅਸਤੀਫਾ ਦੇਣਾ ਨਾ ਦੇਣਾ ਕਿਸੇ ਦਾ ਇੰਡੀਵਿਜੂਅਲ ਮਸਲਾ, ਔਰ ਮੈਂ ਸਮਝਦਾ ਇਹ ਉਹਨਾਂ ਦਾ ਆਪਣੀ ਜਾਤੀ ਸੋਚ ਹੈ। ਇਹਦੇ 'ਚ ਮੈਂ ਕਹੀ ਜਾਵਾਂ ਵੀ ਅਸਤੀਫਾ, ਉਹ ਗੱਲ ਕੋਈ ਬਣਦੀ ਨਹੀਂ। ਉਹਨਾਂ ਦੀ ਆਪਣੀ ਜ਼ਮੀਰ ਕੀ ਕਹਿੰਦੀ ਹੈ, ਉਹਦੇ ਮੁਤਾਬਕ ਕੰਮ ਕਰ।